ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਸੋ ਹੀਰਾ ਛੱਡ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹਿਗੇ, ਸਤ ਭਾਖੈ ਰਵਿਦਾਸ। ਤੇ ਨਰ ਦੋਜਕ ਜਾਹਿਗੇ, ਸਤ ਭਾਖੈ ਰਵਿਦਾਸ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ।
ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ, ਨਾਮ ਨੀ ਜਪਦੇ ਜਿਹੜੇ।
ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ। ਨਰਕਾਂ ਨੂੰ ਜਾਂਦੇ ਨੇ, ਨਾਮ ਨੀ ਜਪਦੇ ਜਿਹੜੇ।
ਪਰਮ ਸਨਮਾਨਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਡਭਾਗੀ ਜਨ ਹੋ, ਜੋ ਨਿਤ ਹੀ ਸਤਿਗੁਰਾਂ ਦੀ ਕਿਰਪਾ ਦੇ ਨਾਲ ਇਹ 40-41 ਦਿਨ ਦੀ ਯਾਤਰਾ ਜੋ 3 ਜਨਵਰੀ ਨੂੰ ਪ੍ਰਾਰੰਭ ਹੋਈ ਸੀ, ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ ਨੇ, ਮਿਹਰਾਮਤਾਂ ਕੀਤੀਆਂ ਨੇ। ਅੱਜ 12 ਫਰਵਰੀ ਨੂੰ ਸੰਪੂਰਨ ਹੋਣ ਜਾ ਰਹੀ ਹੈ। ਤੁਸੀਂ ਬੜੀ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਇੰਨੀ ਠੰਡ, ਧੁੰਦ, ਬੜੀਆਂ ਤੰਗੀਆਂ ਮੁਸ਼ਕਲਾਂ ਦੇ ਵਿੱਚੋਂ ਵੀ ਲੰਘ ਕੇ ਜਪਦੇ ਰਹੇ ਹੋ ਸਤਿਨਾਮ ਸ੍ਰੀ। ਇਹ ਸਾਰੀ ਬਾਬੇ ਬੁੱਢੇ ਦੀ ਬਖਸ਼ਿਸ਼ ਹੈ ਜੋ ਨੇਤੀ ਸੰਗਤ ਦੀਆਂ ਅਸੀਸਾਂ ਲੈ ਰਹੇ ਹੋ। ਬੇਅੰਤ ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ ਸਤਿਗੁਰਾਂ ਨੇ ਇਹਨਾਂ ਦਿਨਾਂ ਦੇ ਵਿੱਚ ਪੂਰੀਆਂ ਕੀਤੀਆਂ ਨੇ। ਜਿਹੜੀਆਂ ਸੰਗਤਾਂ ਨੇ ਨੇਤੀ 41 ਦਿਨ ਦੀ ਨਿਰੰਤਰ ਯਾਤਰਾ ਕੀਤੀ ਹੈ, ਤਿਨਾਂ ਦੇ ਨਾਂ ਦਾ ਕਹਿ ਦਿਓ ਸਤਿਨਾਮ ਸ੍ਰੀ। ਇਹ ਬਾਬੇ ਬੁੱਢੇ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੇ ਹੋ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਅੱਜ ਦੇ ਇਹ ਜਿਹੜੇ ਦਿਨ ਦੇ ਵਿੱਚ ਬੇਅੰਤ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਭਰ ਰਹੀਆਂ ਨੇ, ਸਾਰੀ ਸੜਕ ਭਰੀ ਪਈ ਹੈ। ਇਹ ਬਾਬੇ ਬੁੱਢੇ ਦੀ ਵਡਿਆਈ ਹੈ। ਇਹ ਸਾਰੀ ਉਹਦੀ, ਉਹਨੇ ਨਾਮ ਜਪਿਆ ਸਾਡੇ ਇਲਾਕੇ ਦੇ ਵਿੱਚ, ਤੇ ਇਹ ਇੰਨਾ 200-300 ਬੰਦੇ ਦਾ ਇਕੱਠ, ਸੰਗਤਾਂ ਦਾ ਇਕੱਠ ਜਿਹੜਾ ਉਹਨੂੰ ਨਤਮਸਤਕ ਹੋਣ ਜਾ ਰਿਹਾ ਆ। ਤੇ ਅੱਜ ਮਨ ਵਿੱਚ ਉਹ ਵਲਵਲੇ ਉੱਠ ਰਹੇ ਨੇ। ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ। ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ। ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਜੈ ਜੈਕਾਰ, ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਜੈ ਜੈਕਾਰ।
ਸਾਹਿਬ ਜੀ ਤੁਹਾਡੀ ਜੈ ਜੈਕਾਰ, ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਜੈ ਜੈਕਾਰ।
ਜੈ ਜੈਕਾਰ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈਕਾਰ।
ਜੈ ਜੈਕਾਰ ਤੁਹਾਡੀ ਜੈ ਜੈਕਾਰ, ਜੈ ਜੈਕਾਰ ਤੁਹਾਡੀ ਜੈ ਜੈਕਾਰ।
ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਆ ਜੀ ਤੁਹਾਡੀ ਜੈ ਜੈਕਾਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਇਹ ਲਾਹਾ ਜਿੱਥੇ ਬਾਬੇ ਬੁੱਢੇ ਨੇ ਬੰਦਗੀ ਕੀਤੀ ਹੈ, ਅੱਜ ਤੁਸੀਂ ਵੀ ਨਾਮ ਜਪ ਕੇ, ਸੇਵਾ ਕਰਕੇ, ਦਸਵੰਧ ਕੱਢ ਕੇ ਬਾਬੇ ਬੁੱਢੇ ਦੀਆਂ ਖੁਸ਼ੀਆਂ ਲੈ ਰਹੇ ਹੋ। ਇਹ ਜੇ ਉਸ ਦਾਤੇ ਨੇ ਇੱਥੇ ਬੰਦਗੀ ਕੀਤੀ ਹੈ, ਆਪਾਂ ਵੀ ਉਹਦੇ ਕਿਣਕੇ ਦੇ ਵਿੱਚੋਂ ਕਿਣਕਾ ਪ੍ਰਾਪਤ ਕਰ ਰਹੇ ਹਾਂ ਤੇ ਸੰਗਤਾਂ ਨਾਲ ਮਿਲ ਕੇ ਜਪ ਰਹੇ ਹਾਂ ਸਤਿਨਾਮ ਸ੍ਰੀ। ਜਿੱਥੇ ਅੱਜ ਤੁਹਾਡੇ 41 ਦਿਨ ਦੀ ਯਾਤਰਾ ਸਮਾਪਤ ਹੋਈ ਹੈ, ਉੱਥੇ ਹੀ ਅੱਜ ਪਾਵਨ ਸੰਗਰਾਂਦ ਦਾ ਦਿਹਾੜਾ, ਮਾਘ ਦੇ ਮਹੀਨੇ ਦੇ ਵਿੱਚ ਤੁਸੀਂ ਜਪ ਤਪ ਕੀਤਾ ਆ। ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੋ ਕਰ। ਇਹ ਸਾਰਾ ਕੁਝ ਤੁਸੀਂ ਕੀਤਾ। ਤੇ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਮਾਘ ਦੇ ਮਹੀਨੇ ਦੇ ਵਿੱਚ ਨਾਮ ਜਪ ਲਿਆ ਤੇ ਉਹਨਾਂ ਨੇ ਸਾਰਾ ਕੁਝ ਪ੍ਰਾਪਤ ਕਰ ਲਿਆ। ਹੁਣ ਅੱਜ ਜਿਹੜਾ ਫੱਗਣ ਦੇ ਮਹੀਨੇ ਦੀ ਪ੍ਰਾਰੰਭਤਾ ਹੋਈ ਤੇ ਸਤਿਗੁਰੂ ਜੀ ਕਹਿੰਦੇ ਨੇ, ਫਲਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਇਛ ਪੁੰਨੀ ਵਡਭਾਗਣੀ ਵਰ ਪਾਇਆ ਹਰ ਰਾਏ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਹਰ ਜੇਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਹਲਤ ਪਲਤ ਸਵਾਰਿਓਨ, ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਇਹ ਸਤਿਗੁਰਾਂ ਨੇ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕੀਤਾ ਆ। ਸੰਗਰਾਂਦ ਦੇ ਮਹੀਨੇ ਦੀ ਸਾਨੂੰ ਇਹ ਸੋਝੀ ਬਖਸ਼ੀ ਹੈ ਕਿ ਇੰਨੀ ਠੰਡ ਦੇ ਵਿੱਚ ਵੀ ਤੁਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹੇ, ਸਿਮਰਨ ਦੇ ਨਾਲ ਜੁੜੇ ਰਹੇ। ਤੇ ਇਹ ਫੱਗਣ ਦਾ ਮਹੀਨਾ ਚੜ੍ਹਿਆ, ਇਹਦੇ ਵਿੱਚ ਅਨੇਕਾਂ ਹੀ ਜੀਆਂ ਨੇ ਖੁਸ਼ੀਆਂ ਖੇੜਿਆਂ ਦੇ ਨਾਲ ਹੋਲਿਆਂ ਮਹੱਲਿਆਂ ਦੇ ਵਿੱਚ ਜਾਣਾ, ਹੋਰ ਬੜੇ ਰੰਗ ਤਮਾਸ਼ਿਆਂ ਦੇ ਰਾਹੀਂ ਖੁਸ਼ੀਆਂ ਮਨਾਉਣੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ, ਪਰ ਜਿਨ੍ਹਾਂ ਨੇ ਨਾਮ ਜਪਿਆ, ਉਹਨਾਂ ਦੇ ਹਿਰਦੇ ਦੇ ਅੰਦਰ ਸਦਾ ਵਾਸਤੇ ਖੇੜਾ ਬਣ ਗਿਆ। ਔਰ ਬੜੀਆਂ ਅੱਜ ਜਿੱਥੇ 41 ਦਿਨ ਦੀ ਯਾਤਰਾ ਦੀਆਂ ਸਮਾਪਤੀ ਦੀਆਂ ਖੁਸ਼ੀਆਂ ਨੇ, ਬਾਬੇ ਬੁੱਢੇ ਨੇ ਕਿਰਪਾ ਕਰਕੇ ਸਾਡੇ ਕੋਲੋਂ ਆਪ ਹੀ ਮਿਹਰ ਦੀ ਨਜ਼ਰ ਕਰਕੇ ਇਹ ਸਾਡੇ ਕੋਲੋਂ ਯਾਤਰਾ ਕਰਵਾਈ ਹੈ। ਨਹੀਂ ਤੇ ਸਾਡੀ ਕੀ ਹਿੰਮਤ ਆ ਕਿ ਇੱਕ ਕਦਮ ਵੀ ਇੰਨੀ ਠੰਡ ਦੇ ਵਿੱਚ ਜਪ ਸਕੀਏ। ਸਤਿਨਾਮ ਸ੍ਰੀ। ਇਹ ਸਾਰੀ ਉਹਦੀ ਨਜ਼ਰ ਆ। ਉਹਦੀ ਨਜ਼ਰ ਹੋਵੇ ਤੇ ਨਾਮ ਜਪਿਆ ਜਾਂਦਾ, ਉਹਦੀ ਨਜ਼ਰ ਹੋਵੇ ਤੇ ਸੇਵਾ ਹੁੰਦੀ ਹੈ, ਉਹਦੀ ਨਜ਼ਰ ਹੋਵੇ ਤੇ ਦਾਨ ਪੁੰਨ ਕੀਤਾ ਜਾਂਦਾ ਆ। ਬਖਸ਼ਿਸ਼ਾਂ ਸਾਰੀਆਂ ਉਹਦੀਆਂ ਨੇ, ਭਾਵੇਂ ਕੰਧ ਨਾਲ ਕੰਧ ਸਾਂਝੀ ਹੋਵੇ ਗੁਰਦੁਆਰੇ ਦੀ, ਤੇ ਜਪਿਆ ਨਹੀਂ ਜਾਂਦਾ। ਸਤਿਨਾਮ ਸ੍ਰੀ। ਤੇ ਸਤਿਗੁਰੂ ਜੀਆਂ ਨੇ ਤੁਹਾਡੇ ਤੇ ਬਖਸ਼ਿਸ਼ਾਂ ਕੀਤੀਆਂ ਨੇ, ਮਿਹਰਾਂ ਕੀਤੀਆਂ ਨੇ। ਉੱਥੇ ਹੀ ਅੱਜ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਹੈ, ਅੱਜ ਇਸ ਦੁਨੀਆ ਤੇ ਆ ਕਰਕੇ ਉਹਨਾਂ ਅਨੇਕਾਂ ਹੀ ਦੀਨ ਦੁਖੀਆਂ ਦੇ ਦੁੱਖ ਦੂਰ ਕੀਤੇ। ਵੱਡੇ ਵੱਡੇ ਰਾਜੇ ਤਰ ਗਏ, ਵੱਡੇ ਵੱਡੇ ਆਣ ਕੇ ਮੰਗਤਿਆਂ ਦੀਆਂ ਝੋਲੀਆਂ ਉੱਥੋਂ ਭਰੀਆਂ। ਸਤਿਗੁਰਾਂ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਰਜ ਹੈ। ਭਗਤ ਰਵਿਦਾਸ ਜੀ ਮਹਾਰਾਜ 1377 ਈਸਵੀ ਦੇ ਵਿੱਚ, ਗੁਰੂ ਨਾਨਕ ਸਾਹਿਬ 1469 ਈਸਵੀ ਤੇ ਭਗਤ ਰਵਿਦਾਸ ਜੀ ਮਹਾਰਾਜ 1377 ਈਸਵੀ ਔਰ 115 ਸਾਲ ਉਮਰ ਹੋਈ ਇਹਨਾਂ ਦੀ। ਬਨਾਰਸ ਦੀ ਧਰਤੀ ਤੇ ਭਗਤ ਰਵਿਦਾਸ ਜੀ ਮਹਾਰਾਜ ਜੀ ਇਸ ਸਰੀਰਕ ਰੂਪੀ ਜਾਮੇ ਦੇ ਰਾਹੀਂ ਆਉਣਾ ਕੀਤਾ। ਤੇ ਜਦੋਂ ਕਹਿੰਦੇ ਆਏ ਨਾ ਇਸ ਦੁਨੀਆ ਤੇ, ਤੇ ਉਹਨਾਂ ਨੇ ਦੁੱਧ ਨਹੀਂ ਪੀਤਾ। ਤੇ ਬੜੀ ਚਿੰਤਾ ਬਣ ਗਈ ਮਾਂ ਬਾਪ ਵਾਸਤੇ ਕਿ ਬੱਚਾ ਜਿਹੜਾ ਛੋਟਾ ਆ, ਦੁੱਧ ਨਹੀਂ ਪੀ ਰਿਹਾ। ਘੰਟਾ ਵੇਖਿਆ, 2 ਘੰਟੇ ਵੇਖੇ, ਪਰ ਜਦੋਂ ਨਹੀਂ ਪੀਂਦੇ, ਦਿਨ ਸਾਰਾ ਲੰਘ ਗਿਆ। ਜਦੋਂ ਦਿਨ ਲੰਘ ਗਿਆ, ਫਿਰ ਭੱਜਦਾ ਬਾਪ ਉਹਨਾਂ ਦਾ ਵੀ ਕਿਸੇ ਸਿਆਣੇ ਪੁਰਸ਼ ਨੂੰ ਜਾ ਕੇ ਦੱਸਿਆ ਜਾਵੇ ਕਿ ਕੀ ਗੱਲ ਆ। ਤੇ ਉਧਰੋਂ ਭਗਤ ਰਾਮਾਨੰਦ ਜੀ, ਉਹਨਾਂ ਦੇ ਅੰਦਰ ਖਿੱਚ ਪੈਦਾ ਹੋਈ ਕਿ ਇਸ ਪਾਸੇ ਕੋਈ ਰੱਬ ਦਾ ਪਿਆਰਾ ਆਇਆ ਆ, ਨਾਮ ਜਪਾਉਣ ਵਾਲਾ ਆਇਆ ਆ, ਕਿਉਂ ਨਾ ਉਹਦੇ ਦਰਸ਼ਨ ਕੀਤੇ ਜਾਣ। ਕਿਉਂਕਿ ਨਾਮ ਜਪਣ ਵਾਲੇ ਸਾਧੂ ਨੇ ਜਿਹੜੇ, ਬੰਦਗੀ ਕਰਨ ਵਾਲੇ ਸਾਧੂ ਨਿਰੰਕਾਰ ਦੇ ਨਾਲ ਜੋੜਦੇ ਨੇ। ਤੇ ਉਹ ਪਤਾ ਆ ਕਿ ਖਿੱਚ ਪੈਦਾ ਹੁੰਦੀ ਹੈ। ਜਦੋਂ ਭੀਖਨ ਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਪਟਨੇ ਦੀ ਧਰਤੀ ਤੇ ਅਵਤਾਰ ਧਾਰਦੇ ਨੇ, ਪਤਾ ਲੱਗ ਜਾਂਦਾ ਉਹਨਾਂ ਨੂੰ ਘੜਾਮ ਦੇ ਵਿੱਚ। ਕਿੱਥੇ ਰਾਜਪੁਰਾ, ਇੱਥੋਂ ਚੱਲ ਕੇ ਦੋ ਕੁੱਜੀਆਂ ਲੈ ਕੇ ਗਏ ਸੀ ਵੀ ਇਹ ਹਿੰਦੂਆਂ ਦਾ ਗੁਰੂ ਆ ਕਿ ਸਿੱਖਾਂ ਦਾ। ਮੁਸਲਮਾਨ ਨੇ ਜਿਹੜੇ, ਇਹ ਪੱਛਮ ਵਾਲੇ ਪਾਸੇ ਨੂੰ ਸਜਦਾ ਕਰਦੇ ਨੇ। ਉਸ ਦਿਨ ਉਹਨਾਂ ਨੇ ਪਟਨੇ ਦੀ ਧਰਤੀ ਵੱਲ ਨੂੰ ਮੁਖ ਕਰਕੇ ਜਦੋਂ ਸਜਦਾ ਕੀਤਾ ਤੇ ਉਹਨਾਂ ਦੇ ਚੇਲਿਆਂ ਨੇ ਸ਼ੰਕਾ ਜ਼ਾਹਰ ਕੀਤਾ ਕਿ ਇਹ ਤੁਸੀਂ ਉਲਟ ਕੰਮ ਕਰਦੇ ਪਏ ਹੋ।
ਤੇ ਉਹਨਾਂ ਨੇ ਫਿਰ ਕਿਹਾ ਕਿ ਨਹੀਂ, ਇੱਧਰ ਕੋਈ ਰੱਬੀ ਨੂਰ, ਇਲਾਹੀ ਨੂਰ ਇਸ ਸੰਸਾਰ ਤੇ ਆਇਆ ਆ। ਇਸੇ ਤਰ੍ਹਾਂ ਭਗਤ ਰਾਮਾਨੰਦ ਜੀ ਕਦਮੋਂ ਕਦਮੀ ਦੌੜੇ ਆ ਰਹੇ ਨੇ ਕਿ ਇਸ ਸੰਸਾਰ ਤੇ ਕੋਈ ਅਗੰਮੀ ਰੂਹ ਆਈ ਹੈ। ਉਹਨਾਂ ਨੂੰ ਪਤਾ ਨਾਮ ਨਾਲ ਜੋੜਨ ਆਏ ਨੇ। ਇਹਨਾਂ ਨੇ ਅਨੇਕਾਂ ਰੂਹਾਂ ਨੂੰ ਨਾਮ ਦੇ ਨਾਲ ਜੋੜ ਦੇਣਾ ਆ, ਕਿਉਂਕਿ ਬਾਣੀ ਉਪਦੇਸ਼ ਕਰਦੀ ਹੈ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਰੱਬ ਨਾਲ ਜੋੜ ਦੇ ਤੇ ਜੱਗ ਨਾਲੋਂ ਤੋੜ ਦੇ, ਰੱਬ ਨਾਲ ਜੋੜ ਦੇ ਤੇ ਜੱਗ ਨਾਲੋਂ ਤੋੜ ਦੇ।
ਰੱਬ ਨਾਲ ਜੋੜ ਦੇ ਤੇ ਜੱਗ ਨਾਲੋਂ ਤੋੜ ਦੇ, ਰੱਬ ਨਾਲ ਜੋੜ ਦੇ ਤੇ ਜੱਗ ਨਾਲੋਂ ਤੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ, ਟੁੱਟੀਆਂ ਰੂਹਾਂ ਨੂੰ ਸਾਧੂ ਰੱਬ ਨਾਲ ਜੋੜ ਦੇ।
ਜਿਹੜੇ ਸੰਤ ਨੇ ਉਹਨਾਂ ਦਾ ਕਰਮ ਹੀ ਇਹ ਆ ਕਿ ਟੁੱਟਿਆਂ ਹੋਇਆਂ ਨੂੰ ਰੱਬ ਨਾਲ ਜੋੜਨਾ, ਸੇਵਾ ਨਾਲ ਜੋੜਨਾ ਤੇ ਜਪਾਉਣਾ ਸਤਿਨਾਮ ਸ੍ਰੀ। ਇਹ ਜਿਹੜਾ ਐਡਾ ਵੱਡਾ ਜਪ ਤਪ 41 ਦਿਨ ਦਾ, ਇਹ ਵੀ ਮਹਾਂਪੁਰਖਾਂ ਦੀ ਬੰਦਗੀ ਦੇ ਨਾਲ, ਉਹਨਾਂ ਦੇ ਉਪਦੇਸ਼ ਦੇ ਨਾਲ ਤੁਸੀਂ ਕਿੰਨੇ ਜੁੜ ਕੇ ਲਾਹਾ ਪ੍ਰਾਪਤ ਕਰ ਰਹੇ ਹੋ, ਕਿੰਨਾ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੇ ਹੋ, ਕਿੰਨੀਆਂ ਰੂਹਾਂ ਨੇ ਜਿਹੜੀਆਂ ਕਦੀ ਮੁਖ ਦੇ ਵਿੱਚੋਂ ਵਾਹਿਗੁਰੂ ਵੀ ਨਹੀਂ ਸੀਗਾ ਕਿਹਾ, ਕਦੀ ਉਹਨਾਂ ਨੇ ਰੁਪਈਆ ਧੇਲੀ ਗੁਰੂ ਨਿਮਿਤ ਦਾਨ ਨਹੀਂ ਸੀਗਾ ਕੀਤਾ, ਕਦੀ ਉਹਨਾਂ ਨੇ ਹੱਥੀਂ ਸੇਵਾ ਨਹੀਂ ਸੀ ਕੀਤੀ। ਪਰ ਇਹ ਜਿਹੜਾ ਉਹਨਾਂ ਨੇ ਜਪ ਤਪ ਪ੍ਰਾਰੰਭ ਕੀਤਾ, 25 ਸਾਲ ਹੋ ਗਏ ਨੇ ਮਹਾਂਪੁਰਖਾਂ ਨੇ ਇਹ ਯਾਤਰਾ ਪ੍ਰਾਰੰਭ ਕੀਤਿਆਂ ਨੂੰ। ਜਿੱਥੇ ਕਿਤੇ ਇਕੱਲੇ ਪੈਦਲ ਚੱਲੇ ਸੀ, ਅੱਜ ਉਹਨਾਂ ਦੀ ਬੰਦਗੀ ਨੂੰ ਸਲਾਮਾਂ ਨੇ।
ਅੱਜ ਉਹਨਾਂ ਦੀ ਬੰਦਗੀ ਦਾ ਸਦਕਾ ਹਜ਼ਾਰਾਂ ਹੀ ਸੰਗਤਾਂ ਲਾਹਾ ਲੈ ਰਹੀਆਂ ਨੇ ਤੇ ਜਪ ਰਹੀਆਂ ਨੇ ਸਤਨਾਮ ਸ੍ਰੀ। ਹੁਣ ਭਗਤ ਰਾਮਾਨੰਦ ਜੀ ਭੱਜੇ ਆ ਰਹੇ ਨੇ, ਇਧਰੋਂ ਉਹਨਾਂ ਦੇ ਮਾਤਾ ਪਿਤਾ ਉਦਾਸ ਹੋਏ ਪਏ ਨੇ ਕਿ ਇਹ ਦੁੱਧ ਕਿਉਂ ਨਹੀਂ ਪੀ ਰਿਹਾ। ਜਦੋਂ ਜਾਂਦੇ ਨੇ ਅੱਗੇ ਭਗਤ ਰਾਮਾਨੰਦ ਜੀ ਮਿਲਦੇ ਨੇ ਤੇ ਮਿਲਦਿਆਂ ਸਾਰ ਹੀ ਉਹਨਾਂ ਦੇ ਅੱਗੇ ਬੇਨਤੀ ਕੀਤੀ ਕਿ ਸਾਧੂ ਜਨੋ, ਰੱਬ ਦੇ ਪਿਆਰਿਓ, ਕਿਰਪਾ ਕਰੋ, ਤੁਹਾਡੀ ਮਿਹਰ ਦੇ ਨਾਲ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ, ਪਰ ਦੁੱਧ ਨਹੀਂ ਪੀ ਰਿਹਾ। ਕਹਿੰਦੇ, ਚਲੋ ਚੱਲੀਏ। ਉਸੇ ਵੇਲੇ ਚਲੇ ਗਏ ਤੇ ਜਾ ਕੇ ਕਹਿ ਦਿੱਤਾ, ਪੀ ਲਾ, ਪੀ ਲਾ ਦੁੱਧ, ਕੋਈ ਗੱਲ ਨਹੀਂ ਗੀ। ਦੋ ਵਾਰੀ ਇਹ ਮੁਖ ਚੋਂ ਬਚਨ ਕੱਢੇ ਤੇ ਨਾਲ ਹੀ ਭਗਤ ਰਵਿਦਾਸ ਜੀ ਮਹਾਰਾਜ ਹੱਸ ਹੱਸ ਕੇ ਦੁੱਧ ਪੀਣ ਲੱਗ ਪਏ। ਕਹਿ ਦਿਓ ਸਤਨਾਮ ਸ੍ਰੀ। ਰੱਬ ਦੇ ਪਿਆਰਿਆਂ ਦੇ ਬਚਨ ਰੂਹਾਂ ਜਾਣਦੀਆਂ ਨੇ। ਤੇ ਫਿਰ ਉਹਨਾਂ ਦੇ ਪਿਤਾ ਜੀ ਕਹਿੰਦੇ, ਇਹ ਕੀ ਗੱਲ ਆ, ਤੁਹਾਡੇ ਇੱਕ ਵਾਰੀ ਕਹਿਣ ਤੇ ਹੀ ਦੁੱਧ ਪੀਣ ਲੱਗ ਪਏ? ਫਿਰ ਦੱਸੀ ਸਾਰੀ ਖੇਡ ਕਿ ਇਹ ਸਾਡਾ ਚੇਲਾ ਹੁੰਦਾ ਸੀਗਾ ਪਿਛਲੇ ਜਨਮ ਦੇ ਵਿੱਚ, ਤੇ ਇਹਨੇ ਜਾਣਾ ਗਜਾ ਕਰਨ ਪਿੰਡ ਦੇ ਵਿੱਚ, ਉਹ ਰਸਤਾਂ ਇਕੱਠੀਆਂ ਕਰਨੀਆਂ, ਤੇ ਦੋ ਮਨਮੁਖ ਪਰਿਵਾਰ ਸਨ ਜਿਨ੍ਹਾਂ ਦੀ ਕਿਰਤ ਕਮਾਈ ਅੱਛੀ ਨਹੀਂ ਸੀ, ਤੇ ਅਸੀਂ ਇਸ ਨੂੰ ਰੋਕਿਆ ਸੀ, ਤੂੰ ਨਾ ਉਹਨਾਂ ਦੇ ਘਰੋਂ ਜਾ ਕੇ ਕੁਝ ਲੈ ਕੇ ਆਈਂ। ਕਹਿੰਦੇ ਇਹ ਨਿਜ਼ਮ ਇਹਨੇ ਜਾਰੀ ਰੱਖਿਆ। ਇੱਕ ਦਿਨ ਕੀ ਹੋਇਆ, ਮੀਂਹ ਪਿਆ, ਆਟੇ ਦਾ ਥੈਲਾ ਇਹਨਾਂ ਦੇ ਹੱਥ ਦੇ ਵਿੱਚ, ਚਿੱਕੜ ਦੇ ਵਿੱਚ ਇੱਕਦਮ ਡਿੱਗ ਪਏ ਨੇ, ਆਟਾ ਰੁੜ੍ਹ ਗਿਆ। ਫਿਰ ਉੱਤੋਂ ਉੱਤੋਂ ਆਟਾ ਇਕੱਠਾ ਕਰਕੇ ਪਾ ਰਹੇ ਨੇ। ਇੰਨੇ ਨੂੰ ਉਸ ਘਰ ਦੇ ਪੁਰਸ਼ ਬਾਹਰ ਨਿਕਲਦੇ ਨੇ ਤੇ ਕਹਿੰਦੇ, ਇਹ ਕੀ ਕਰ ਰਿਹਾ ਤੂੰ? ਆ ਜਾ ਸਾਡੇ ਘਰੋਂ ਆਟਾ ਲੈ ਲਾ, ਇਹ ਚਿੱਕੜ ਦੇ ਉੱਤੋਂ ਆਟਾ ਇਕੱਠਾ ਕਰਕੇ ਕਿਉਂ ਪਾਉਂਦਾ ਆ? ਪਰ ਨਾਂਹ ਕਰ ਦਿੱਤੀ ਕਿ ਮਹਾਂਪੁਰਖਾਂ ਨੇ ਮਨ੍ਹਾ ਕੀਤਾ ਆ। ਫਿਰ ਮਨ ਵਿੱਚ ਆਈ ਕਿ ਪਤਾ ਨਹੀਂ ਉਹ ਗੁੱਸੇ ਹੋਣਗੇ, ਚੱਲ ਲੈ ਚੱਲਦੇ, ਕੀ ਪਤਾ ਚੱਲਣ ਡਿਆ। ਉਹ ਆਟਾ ਲਿਆ ਤੇ ਜਾ ਕੇ ਲੈ ਕੇ ਜਦੋਂ ਪ੍ਰਸ਼ਾਦਾ ਪਕਾਇਆ, ਉਹ ਛਕਿਆ ਪ੍ਰਸ਼ਾਦਾ। ਤੇ ਭਗਤ ਰਾਮਾਨੰਦ ਜੀ 11:30 ਵਜੇ ਉੱਠ ਕੇ ਇਸ਼ਨਾਨ ਕਰਦੇ ਸਨ ਰੋਜ਼ ਹੀ ਨੇਤੀ ਰਾਤ ਨੂੰ, ਤੇ 12 ਵਜੇ ਚੌਂਕੜਾ ਮਾਰ ਕੇ ਬੈਠ ਜਾਣਾ, 6 ਵਜੇ ਤੱਕ ਬੰਦਗੀ ਕਰਨੀ।
ਤੇ ਹੋਇਆ ਕੀ, ਜਦੋਂ ਉਹ ਪ੍ਰਸ਼ਾਦਾ ਛਕਿਆ, ਫਿਰ ਜਿਉਂ ਘੁੱਕੀ ਨੀਂਦੇ ਚੜ੍ਹੇ, ਸਵੇਰ ਦੇ 10 ਵੱਜ ਗਏ, ਜਾਗ ਆਈ ਨਹੀਂ। ਸਵੇਰੇ ਉੱਠੇ ਤੇ ਉੱਠਦਿਆਂ ਸਾਰ ਹੀ ਇਹਨਾਂ ਦੇ ਕੋਲ ਆ ਗਏ ਕਿ ਕਹਿੰਦੇ, ਦੱਸ ਵੀ ਤੈਨੂੰ ਮਨ੍ਹਾ ਕੀਤਾ ਸੀ ਉਹਨਾਂ ਦੇ ਘਰੋਂ ਆਟਾ ਲਿਆਉਣ ਨੂੰ, ਤੇ ਤੂੰ ਆਟਾ ਲੈ ਆਂਦਾ ਈ? ਕਹਿੰਦੇ, ਜੀ ਮੈਂ ਲਿਆਂਦਾ ਸੀਗਾ। ਕਹਿੰਦੇ, ਵੇਖ ਲਾ, ਅੱਜ ਤੈਨੂੰ ਮਨ੍ਹਾ ਕਰਨ ਦੇ ਬਾਵਜੂਦ ਵੀ ਤੂੰ ਸਾਡੀ ਬੰਦਗੀ ਦੇ ਵਿੱਚ ਵਿਘਨ ਪਾ ਦਿੱਤਾ ਈ। ਇਸੇ ਕਰਕੇ ਕਹੀਦਾ ਕਿ ਹੱਥ ਤੇ ਜਿਹੜਾ ਪ੍ਰਸ਼ਾਦ ਮਿਲ ਜੇ, ਉਹਨੂੰ ਛਕ ਲਿਆ ਕਰੋ। ਜੇ ਆਪਾਂ ਲਿਫਾਫਿਆਂ ਦੇ ਵਿੱਚ ਘਰਾਂ ਨੂੰ ਲੋਭ ਕਰੀਏ, ਆਪਣੇ ਘਰਾਂ ਨੂੰ ਖਿੱਚ ਕੇ ਖੜੀਏ, ਗੁਰੂ ਘਰ ਦੀਆਂ ਚੀਜ਼ਾਂ, ਪਦਾਰਥ ਨੇ ਜਿਹੜੇ ਸੰਗਤ ਵਾਸਤੇ ਆਉਂਦੇ ਨੇ, ਤੇ ਉਹ ਫਿਰ ਜ਼ਹਿਰ ਬਣ ਜਾਂਦੇ ਨੇ। ਬੰਦਗੀ ਦੇ ਵਿੱਚ ਵਿਘਨ ਪੈਂਦਾ ਆ, ਨਾਮ ਦੇ ਵਿੱਚ ਵਿਘਨ ਪੈਂਦਾ ਆ, ਸੇਵਾ ਕਰਨ ਦੇ ਵਿੱਚ ਵਿਘਨ ਪੈਂਦਾ, ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ, ਮਤ ਮਲੀਨ ਹੋ ਜਾਂਦੀ ਹੈ ਗੁਰੂ ਘਰ ਦਾ ਪ੍ਰਸ਼ਾਦ ਤੋਂ ਬਾਹਰਾ ਜਿਹੜਾ ਅਸੀਂ ਛਕਦੇ ਹਾਂ। ਤੇ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦੇ ਨਾਲ, ਮਿਹਰਾਮਤਾਂ ਦੇ ਨਾਲ ਜਦੋਂ ਉਹਨਾਂ ਨੇ ਇਹ ਗੱਲ ਸਾਰੀ ਦੱਸੀ ਤੇ ਫਿਰ ਨਾਲ ਹੀ ਰੱਬ ਦੇ ਪਿਆਰਿਆਂ ਦੇ ਮੁਖ ਚੋਂ ਬਚਨ ਕਹਿੰਦੇ ਨਿਕਲਿਆ, ਤੂੰ ਨੀਚਾਂ ਵਾਲੀ ਕੀਤੀ, ਜਾ ਨੀਚ ਘਰ ਦੇ ਵਿੱਚ ਹੀ ਜੰਮੇਂ ਕਿਤੇ। ਜੇ ਤੂੰ ਨੀਚਾਂ ਦਾ ਮੈਨੂੰ ਲਿਆ ਕੇ ਖਵਾਇਆ ਈ ਨਾ। ਤੇ ਕਹਿੰਦੇ ਇਹ ਇਸ ਕਰਕੇ ਨਹੀਂ ਸੀ ਦੁੱਧ ਪੀ ਰਿਹਾ ਕਿ ਪਤਾ ਨਹੀਂ ਉਦੋਂ ਮੈਂ ਆਟਾ ਖਾ ਲਿਆ ਸੀਗਾ, ਮੇਰੇ ਗੁਰੂ ਨੇ ਪ੍ਰਸ਼ਾਦਾ ਛਕ ਲਿਆ ਤੇ ਉਹਨਾਂ ਕੋਲ ਨਾਮ ਨਹੀਂ ਜਪਿਆ ਗਿਆ ਤੇ ਮੈਂ ਤੇ ਉੱਥੇ ਜਨਮ ਲੈ ਲਿਆ, ਪਤਾ ਨਹੀਂ ਹੁਣ ਜੇ ਮੈਂ ਦੁੱਧ ਪੀ ਲਿਆ ਤੇ ਮੇਰਾ ਕੀ ਬਣੇਗਾ। ਕਹਿੰਦੇ ਇਹ ਇਸ ਕਰਕੇ ਨਹੀਂ ਸੀ ਦੁੱਧ ਪੀ ਰਿਹਾ। ਫਿਰ ਭਗਤ ਰਵਿਦਾਸ ਜੀ ਮਹਾਰਾਜ ਵੱਡੇ ਹੋਏ, ਸ਼ੁਰੂ ਤੋਂ ਛੋਟੇ ਹੁੰਦਿਆਂ ਤੋਂ ਨਾਮ ਦੇ ਵਿੱਚ ਸੁਰਤ ਜੁੜੀ ਹੈ, ਪਰਮੇਸ਼ਰ ਦੇ ਬੰਦਗੀ ਦੇ ਵਿੱਚ ਸੁਰਤ ਜੁੜੀ ਹੈ ਤੇ ਬੇਅੰਤ ਸੰਗਤਾਂ ਨੂੰ ਕਾਂਸ਼ੀ ਦੇ ਵਿੱਚ ਨਾਮ ਦੇ ਨਾਲ ਜੋੜਦੇ ਨੇ। ਆਪਣਾ ਕਾਰੋਬਾਰ ਜਿਹੜਾ ਜੁੱਤੀਆਂ ਗੰਢਣ ਦਾ, ਆਏ ਗਏ ਸੰਤਾਂ ਸਾਧੂਆਂ ਨੂੰ ਜੁੱਤੀਆਂ ਗੰਢ ਕੇ ਸੋਹਣੀਆਂ ਸੋਹਣੀਆਂ ਪਿਆਰ ਦੇ ਨਾਲ ਤਿਆਰ ਕਰਕੇ ਉਹਨਾਂ ਨੂੰ ਸੇਵਾ ਦੇ ਵਿੱਚ ਦਿੰਦੇ ਨੇ। ਮਾਂ ਬਾਪ ਇਸ ਗੱਲ ਦਾ ਬੜਾ ਇਤਰਾਜ਼ ਕਰਦਾ ਕਿ ਤੂੰ ਤੇ ਇਸ ਤਰ੍ਹਾਂ ਸਾਰਾ ਕੁਝ ਹੀ ਲੁਟਾ ਦੇਵੇਂਗਾ, ਘਰ ਵੀ ਚਾਹੀਦਾ। ਅੱਡ ਕਰ ਦਿੱਤਾ। ਦੋਨੋਂ ਜੀ ਚੁਰਾਹੇ ਦੇ ਵਿੱਚ ਕੁੱਲੀ ਪਾ ਕੇ ਬਹਿ ਜਾਂਦੇ ਨੇ।
ਪਤਨੀ ਭਾਗਾਂ ਵਾਲੀ ਸ਼ਰਧਾ ਦੇ ਨਾਲ ਬੰਦਗੀ ਦੇ ਵਿੱਚ ਕਿਸੇ ਗੱਲ ਦੀ ਰੁਕਾਵਟ ਨਹੀਂ ਪੈਣ ਦਿੰਦੀ। ਗਰੀਬੀ ਦੇ ਵਿੱਚ ਵੀ ਦਿਨ ਕੱਟੇ, ਪਰ ਭਗਤ ਰਵਿਦਾਸ ਜੀ ਮਹਾਰਾਜ ਪਿਆਰ ਦੇ ਨਾਲ ਜੁੱਤੀਆਂ ਗੰਢਦੇ ਨੇ ਤੇ ਸੁਰਤ ਉਹਦੇ ਮਾਲਕ ਦੇ ਚਰਨਾਂ 'ਚ ਟਿਕਾ ਕੇ ਰੱਖਦੇ ਨੇ। ਬੇਅੰਤ ਸਾਧੂ ਆਉਂਦੇ ਨੇ ਤੇ ਲਾਹਾ ਸੰਗਤਾਂ ਵੀ ਲੈ ਰਹੀਆਂ ਨੇ, ਤੇ ਉੱਥੇ ਰੱਬ ਵੀ ਫਿਰ ਆ ਜਾਂਦਾ ਆ। ਰੱਬ ਵੀ ਆਣ ਕੇ ਕਹਿੰਦਾ, ਮੇਰੇ ਕੋਲ ਜੁੱਤੀ ਗੰਢਾਉਣ ਵਾਸਤੇ ਪੈਸੇ ਨਹੀਂ ਹੈਗੇ, ਜੁੱਤੀ ਗੰਢ ਦੇ। ਕਹਿੰਦੇ, ਤੇਰੇ ਕੋਲ ਪੈਸੇ ਨਹੀਂ ਹੈਗੇ, ਮੇਰੇ ਕੋਲ ਜੁੱਤੀ ਗੰਢਣ ਵਾਸਤੇ ਸਮਾਨ ਨਹੀਂ ਹੈਗਾ। ਕਹਿੰਦੇ, ਆ ਸਮਾਨ ਸਾਹਮਣੇ ਪਿਆ, ਝੂਠ ਕਿਉਂ ਮਾਰਦਾ? ਕਹਿੰਦੇ, ਤੂੰ ਰੱਬ ਹੋ ਕੇ ਝੂਠ ਮਾਰੀ ਜਾਂਦਾ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ। ਜੇ ਤੂੰ ਝੂਠ ਮਾਰ ਸਕਦਾ, ਮੈਂ ਵੀ ਝੂਠ ਮਾਰ ਦਿੰਦਾ ਆ। ਇਸ ਕਰਕੇ ਭਗਤ ਜੀ ਕਾਂਸ਼ੀ ਦੇ ਵਿੱਚ ਰੱਬ ਦਾ ਰੂਪ ਹੋ ਕਰਕੇ ਪ੍ਰਚਾਰ ਕੀਤਾ, ਬੇਅੰਤ ਰਾਜਿਆਂ ਰਾਣੀਆਂ ਨੇ ਲਾਹਾ ਲਿਆ। ਉਹ ਸਾਧੂ ਬਣ ਕੇ ਉਹ ਲੋਕੋ ਰੱਬ ਆ ਗਿਆ, ਕਾਂਸੀ ਵਿੱਚ ਜੋੜੇ ਗੰਢਦਾ। ਸਾਧੂ ਬਣ ਕੇ ਉਹ ਲੋਕੋ ਰੱਬ ਆ ਗਿਆ, ਕਾਂਸੀ ਵਿੱਚ ਜੋੜੇ ਗੰਢਦਾ।
ਕਾਸ਼ੀ ਦੇ ਵਿੱਚ ਆ ਗਿਆ, ਕਾਸ਼ੀ ਵਿੱਚ
ਜੋੜੇ ਗੰਢਦਾ।
ਸਾਧੂ ਬਣ ਕੇ ਉਹ ਲੋਕੋ ਰੱਬ ਆ ਗਿਆ, ਕਾਂਸੀ ਵਿੱਚ ਜੋੜੇ ਗੰਢਦਾ। ਜੋੜੇ ਗੰਢ ਗੰਢ ਕੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰਦੇ, ਨਾਮ ਨਾਲ ਜੋੜ ਰਹੇ ਨੇ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ, ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਬੇਅੰਤ ਸੰਗਤਾਂ ਲਾਹਾ ਲੈਂਦੀਆਂ ਨੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਕਰਕੇ ਵਰਤਣ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਸਤਿਗੁਰੂ ਜੀ ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਨਾਮ ਸੇਵਾ ਸਿਮਰਨ ਦੀਆਂ ਦਾਤਾਂ ਨਾਲ ਨਵਾਜਣ। ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।